ਆਮ ਆਦਮੀ ਪਾਰਟੀ ਦੇ ਮੌਜੂਦਾ ਸਰਪੰਚ ਦੀ ਗੋਲੀ ਮਾਰ ਕੇ ਹੱਤਿਆ। ਤਰਨਤਾਰਨ 'ਚ ਅਣਪਛਾਤੇ ਹਮਲਾਵਰਾਂ ਵੱਲੋਂ ਆਮ ਆਦਮੀ ਪਾਰਟੀ ਦੇ ਮੌਜੂਦਾ ਸਰਪੰਚ ਦੀ ਗੋਲੀ ਮਾਰ ਕੇ ਹੱਤਿਆ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਅਨੁਸਾਰ ਪਿੰਡ ਠੱਠੀਆਂ ਮਹੰਤਾ ਤੋਂ ਆਮ ਆਦਮੀ ਪਾਰਟੀ ਦਾ ਮੌਜੂਦਾ ਸਰਪੰਚ ਹਰਬਿੰਦਰ ਸਿੰਘ ਤਰਨਤਾਰਨ ਦੇ ਸਿੱਧੂ ਫਾਰਮ ਵਿੱਚ ਵਿਆਹ ਸਮਾਗਮ 'ਚ ਸ਼ਾਮਲ ਹੋਣ ਲਈ ਆਇਆ ਸੀ ਕਿ ਤਿੰਨ ਅਣਪਛਾਤੇ ਹਮਲਾਵਰਾਂ ਨੇ ਗੋਲੀ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ, ਜਦ ਕਿ ਉਸ ਦੇ ਨਾਲ ਬੈਠੇ ਚਾਚੇ ਦਾ ਲੜਕਾ ਜਰਮਨਜੀਤ ਸਿੰਘ ਗੋਲੀ ਲੱਗਣ ਨਾਲ ਜ਼ਖਮੀ ਹੋ ਗਿਆ। ਇਸ ਦੌਰਾਨ ਹਮਲਾਵਰਾਂ ਵਿੱਚੋਂ ਇੱਕ ਨੇ ਆਪਣੇ ਬਚਾਅ ਲਈ ਏ ਕੇ ਸੰਤਾਲੀ ਦੀ ਵੀ ਵਰਤੋਂ ਕੀਤੀ।
ਬਲਦੇਵ ਸਿੰਘ ਦੇ ਸਾਬਕਾ ਸਰਪੰਚ।
ਹਾਂਜੀ, ਕਿੱਦਾਂ ਦੇਖਦੇ ਹੋ ਜਿਹੜਾ ਅਹ, ਦਿਨ ਦਿਹਾੜੇ ਜਿਹੜਾ ਮੌਜੂਦਾ ਸਰਪੰਚ ਦਾ ਜਿਹੜਾ ਕਤਲ ਕਰ ਦਿੱਤਾ ਗਿਆ, ਕੀ ਕਹਿਣਾ ਤੁਸੀਂ?
ਲੈਣਾ ਦੇਣਾ ਇਹਦਾ ਇਹ ਹੈ ਜੀ, ਅੱਜ ਅਸੀਂ ਇਕੱਠੇ ਸੀ ਸਾਰੇ ਵਿਆਹ ਦੇ ਵਿੱਚ। ਜਦੋਂ ਸਾਰੇ ਜਣੇ ਮਤਲਬ ਨੱਚਣ ਖੇਡਣ ਡਏ ਸੀ ਤੇ ਅਸੀਂ ਉੱਥੋਂ ਮੰਨ ਲਓ ਪ੍ਰਸ਼ਾਦਾ ਪਾਣੀ ਛਕ ਕੇ ਜੇ ਚੱਲੇ ਆ ਤੇ ਉਦੋਂ ਦਸ ਪੰਦਰਾਂ ਮਿੰਟ ਬਾਅਦ ਹੀ ਸਾਨੂੰ ਇਹ ਖਬਰ ਮਿਲੀ ਹੈ ਵੀ ਆਹ ਗੱਲ ਹੋ ਗਈ ਆ। ਲੇਕਿਨ ਮੈਂ ਅੱਗੇ ਵੀ ਇਹ ਗੱਲ ਕਰਦੇ ਸੀ ਖਲੋਤੇ ਵੀ ਹਾਲਾਤ ਇਹ ਹੋ ਗਿਆ ਵੀ ਜਿੰਨੇ ਹਥਿਆਰ ਅੱਜ ਪੰਜਾਬ ਦੇ ਵਿੱਚ ਆ, ਉੱਨੀ ਸੌ ਜਦੋਂ ਪੰਜਾਬ ਦੇ ਵਿੱਚ ਹਾਲਾਤ ਖਰਾਬ ਸੀ ਉਦੋਂ ਹਥਿਆਰ ਨਹੀਂ ਸੀ ਉਦੋਂ ਜਿੰਨੇ ਅੱਜ ਹਥਿਆਰ ਹੋ ਗਏ। ਹੁਣ ਤੇ ਮਨ ਐ ਕਰਦਾ ਵਾ ਵੀ ਪਤਾ ਨਹੀਂ ਵੀ ਜੇ ਬਾਹਰ ਗਏ ਆ, ਬਾਹਰੋਂ ਵਾਪਸ ਕਿਸੇ ਨੇ ਜਾਂ ਸਾਡੇ ਬੱਚੇ ਨੇ ਜਾਂ ਅਸੀਂ ਆਉਣਾ ਜਾਂ ਨਹੀਂ ਆਉਣਾ। ਜਦੋਂ ਪਤਾ ਹੀ ਨਹੀਂ ਕੌਣ ਸਾਡਾ ਦੁਸ਼ਮਣ ਹੈ, ਕੌਣ ਨਹੀਂ ਦੁਸ਼ਮਣ, ਕਿਹਨੇ ਮਾਰ ਦੇਣਾ। ਅੱਗੇ ਤੇ ਇਹ ਹੁੰਦਾ ਸੀ ਵੀ ਹਾਲਾਤ ਖਰਾਬ ਆ ਤੇ ਕੋਈ ਇਹੋ ਜਿਹਾ ਬੰਦਾ ਆਊਗਾ ਤੇ ਕੀ ਹੋਊਗਾ ਕੁਛ। ਹੁਣ ਤੇ ਪਤਾ ਹੀ ਨਹੀਂ ਲੱਗਦਾ ਕੀ ਗੱਲ ਹੋ ਗਈ, ਕੀ ਨਹੀਂ ਹੋ ਗਈ।
ਅੱਛਾ, ਤੁਹਾਡੇ ਨਾਲ ਹੀ ਅਹ, ਸੀਗੇ ਸਰਪੰਚ ਸਾਹਿਬ ਵੀ?
ਅਸੀਂ ਇਕੱਠੇ ਸੀ, ਅਸੀਂ ਵਿੱਚ ਰਹੇ ਸਾਰੀ ਦਿਹਾੜੀ।
ਕਿੰਨੇ ਜਣਿਆਂ ਤੇ ਗੋਲੀ ਚੱਲੀ ਹੈ?
ਤੇ ਦੋ ਜਣਾਂ ਦੇ ਗੋਲੀ ਚੱਲੀ, ਸਾਨੂੰ ਬਾਅਦ ਵਿੱਚ ਪਤਾ ਲੱਗਾ। ਅਸੀਂ ਉਦੋਂ ਉੱਥੇ ਹਾਜ਼ਰ ਨਹੀਂ ਸੀ, ਅਸੀਂ ਆ ਗਏ ਸੀ ਪਹਿਲਾਂ। ਇੱਕ ਜਰਮਨ ਸਿੰਘ ਦੇ ਆ ਤੇ ਇੱਕ ਇਹਦੇ ਸਰਪੰਚ ਹਰਬਿੰਦਰ ਦੇ।
ਜਿਹੜੀ ਸਰ-
ਇਹ ਤਾਂ ਸਾਡਾ ਸਰਪੰਚ ਬਹੁਤ ਵਧੀਆ ਪੜ੍ਹਿਆ ਲਿਖਿਆ ਸਰਪੰਚ ਸੀਗਾ, ਜਾਂਗੇ ਸਰਪੰਚ ਸੀਗਾ।
ਤੇ ਸਰਪੰਚ ਸਾਹਿਬ
ਅਸੀਂ ਸਾਰੀ ਦਿਹਾੜੀ ਇਕੱਠੇ ਰਹਿੰਦੇ ਸੀ ਸਾਰੇ ਨਾਲ, ਸਾਰੇ ਕੰਮ ਕੀਤੇ, ਬਹੁਤ ਪਿੰਡ ਦੇ ਵਧੀਆ ਕੰਮ ਕੀਤੇ ਅਸੀਂ ਟਾਈਮ ਦੇ।
ਤੇ ਸਰਪੰਚ ਸਾਹਿਬ
ਤੇ ਇਹਨੇ ਦਾ ਵਿਆਹ ਸਮਾਗਮ ਜਾਂ ਰਿਸ਼ਤੇਦਾਰੀ ਸੀ ਜਾਂ ਪਿੰਡ ਦਾ ਹੀ ਕੋਈ? ਅਹ,
ਨਹੀਂ, ਸਾਡਾ ਪਿੰਡ ਦਾ ਪਰਿਵਾਰ ਹੀ ਸੀ ਆਪਣਾ, ਪਰਿਵਾਰ ਸੀ ਆਪਣਾ, ਤੇ ਉਹ ਮਤਲਬ ਰਿਸ਼ਤੇਦਾਰੀ ਦਾ ਮਸਲਾ ਕੋਈ ਨਹੀਂ।
ਅੱਛਾ ਜੀ। ਇਹ ਜੇ ਗੱਲ ਕਰੀਏ ਆਪਾਂ ਜਿੱਦਾਂ ਅਹ, ਇਹਨਾਂ ਦੀ ਗੋਲੀ ਲੱਗਦੇ ਆ ਤਾਂ ਮੌਕੇ ਤੇ ਮੌਤ ਹੋ ਗਈ ਜਾਂ ਹਸਪੀਟਲ ਵਿੱਚ ਡਾਕਟਰਾਂ ਨੇ?
ਇਹ ਇਹਨਾਂ ਨੂੰ ਦੱਸਣ ਦੇ ਮੁਤਾਬਕ ਉੱਥੇ ਮੌਕੇ ਕੋਲ ਮੌਕੇ ਤੇ ਮਤਲਬ ਹੋ ਗਈ ਹੈ, ਕਿਉਂਕਿ ਅਸੀਂ ਉੱਥੋਂ ਵਿਆਹ ਤੋਂ ਆਣ ਕੇ ਮੈਂ ਪਟੇ ਲਾਗੇ ਪਿੰਡ ਚਲੇ ਗਿਆ ਸੀਗਾ, ਸਾਨੂੰ ਬਾਅਦ ਚ ਪਤਾ ਲੱਗਾ ਤੇ ਅਸੀਂ ਫਿਰ ਆਏ ਇੱਥੇ।
ਕਿੰਨੀ ਕਿੰਨੀਆਂ ਕੁ ਗੋਲੀਆਂ ਲੱਗੀਆਂ ਲੱਗੀਆਂ ਸਰਪੰਚ ਸਾਹਿਬ?
ਇਹਦੇ ਬਾਰੇ ਨਹੀਂ ਅਜੇ ਕੋਈ ਕਲੀਅਰ ਹੋਇਆ।
ਕਿਹੜੇ ਪਿੰਡ ਦੇ ਸਰਪੰਚ ਸੀ?
ਇਹ ਠੱਠੀਆਂ ਮਹੰਤਾਂ ਦੇ ਪਿੰਡ ਜੀ।
ਤੇ ਕਿੰਨੇ ਕੁ ਦਾ ਟਾਈਮ ਜਦੋਂ ਗੋਲੀ ਚੱਲੀ?
ਹਾਂਜੀ,
ਟਾਈਮ ਕਿੰਨੇ ਕੁ ਦਾ ਸੀ ਜਦੋਂ ਗੋਲੀ ਚੱਲੀ?
ਗੋਲੀ ਲੱਗੀ ਹੈ, ਅਸੀਂ ਟਾਈਮ ਨਹੀਂ ਉਦੋਂ ਵੇਖਿਆ, ਮੈਂ ਕਹਿ ਨਹੀਂ ਸਕਦਾ ਕਿਉਂਕਿ ਅਸੀਂ ਪਹਿਲੋਂ ਆ ਗਏ ਹਾਂ ਤੇ ਪਰ ਤਕਰੀਬਨ ਤਿੰਨ ਵਜੇ ਦੇ ਕਰੀਬ ਦਾ ਟਾਈਮ ਸੀਗਾ, ਇੰਨਾ ਟਾਈਮ ਹੋ ਸਕਦਾ ਢਾਈ ਤਿੰਨ, ਤਿੰਨ ਤਿੰਨ ਸਵਾ ਤਿੰਨ ਦਾ ਟਾਈਮ ਸੀ ਉਦੋਂ। ਹਾਂ, ਠੀਕ ਕਰੈਕਟ।
ਪਰ ਪਰ ਜਦੋਂ ਗੋਲੀ ਚੱਲੀ,
ਅਸੀਂ ਤਿੰਨ ਕੁ ਵਜੇ ਚੱਲੇ ਹਾਂ ਤੇ ਤਿੰਨ ਵਜੇ ਤੋਂ ਬਾਅਦ ਦੀ ਗੱਲ ਹੈ, ਤਿੰਨ ਸਵਾ ਤਿੰਨ ਵਜੇ ਦੀ ਗੱਲ।
ਜ- ਜਦੋਂ ਗੋਲੀ ਚੱਲੀ ਤੇ ਫਿਰ ਡਰ ਦਾ ਮਾਹੌਲ ਉਸ ਪੈਦਾ ਹੋਇਆ।
ਡਰ ਦਾ ਮਾਹੌਲ ਬਿਲਕੁਲ ਜੀ, ਵਿਆਹ ਦੇ ਵਿੱਚ ਬੜੀ ਖੁਸ਼ੀ ਦੇ ਨਾਲ ਸਾਰਾ ਕੁਝ ਹੋ ਰਿਹਾ ਸੀਗਾ ਤੇ ਇੱਕਦਮ ਇੱਕ ਤੇ ਮਤਲਬ ਫਾਇਰ ਹੋ ਜਾਣਾ, ਦੂਸਰੀ ਇੱਕ ਮਤਲਬ ਅਹ, ਬੰਦੇ ਦੀ ਮੌਤ ਹੋ ਜਾਣੀ, ਜਿੱਥੇ ਵਿਆਹ ਦਾ ਵੀ ਮਤਲਬ ਹੋ ਜਾਣਾ।
ਤੇ ਫਾਇਰ ਜਿਹੜੇ ਅ, ਰਫਲ ਨਾਲ ਕੀਤੇ ਗਏ ਜਾਂ ਕੋਈ ਪਿਸਟਲ ਨਾਲ?
ਨਹੀਂ, ਇਹਦਾ ਨਹੀਂ ਕੋਈ ਪਤਾ ਲੱਗਾ ਅਸੀਂ ਉੱਥੇ ਕਿਉਂ ਨਹੀਂ ਸੀ, ਮੈਂ ਐਵੇਂ ਤੁਹਾਨੂੰ ਫਾਇਰ ਬਾਰੇ ਕੋਈ ਗੱਲ ਕਰਾਂਗਾ।
ਸਤਨਾਮ ਸਿੰਘ।
ਅਹ, ਅਹ, ਕੀ ਗੱਲਬਾਤ ਹੋਈ ਹੈ ਜਿਸ ਤਰ੍ਹਾਂ ਦਾ ਤੜਕ ਦੇ ਅਹ, ਦਿਨ ਦਿਹਾੜੇ ਦਾ ਸਰਪੰਚ ਸਾਹਿਬ ਦਾ ਕਤਲ ਕਰ ਦਿੱਤਾ?
ਇਹ ਜੀ ਵਿਆਹ ਸਮਾਗਮ ਦੇ ਵਿੱਚ ਹੀ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਵਾ। ਪਤਾ ਨਹੀਂ ਵੀ ਰੰਜਿਸ਼ ਤੇ ਕੋਈ ਹੈ ਨਹੀਂ ਸੀ ਇਹਦੀ, ਕੋਈ ਦੁੱਖ ਵੈਰ ਨਹੀਂ ਸੀ ਇਹਦਾ। ਵਧੀਆ ਕੰਮ ਕਰ ਰਿਹਾ ਸੀ ਪਿੰਡ ਦੇ ਸਰਪੰਚ।
ਕਿਸ ਤਰ੍ਹਾਂ ਦਾ ਸੁਭਾਅ ਹੈ ਇਹਨਾਂ ਦਾ?
ਸੁਭਾਅ ਵੀ ਬਹੁਤ ਵਧੀਆ ਸੀ।
ਹਾਂਜੀ।
ਸਾਰੇ ਪਿੰਡ ਦੇ ਨਾਲ ਹੀ ਮਿਲ ਜੁਲ ਕੇ ਰਹਿੰਦਾ ਹੈ, ਕਿਸੇ ਨਾਲ ਵਿਤਕਰਾ ਨਹੀਂ ਰੱਖਦਾ।
ਤਾਂ ਕੋਈ ਦੁਸ਼ਮਣੀ ਹੈਗੀ ਕੀ?
ਕੋਈ ਦੁਸ਼ਮਣੀ ਨਹੀਂ ਗੀ, ਸਰਬਸੰਮਤੀ ਨਾਲ ਸਰਪੰਚੀ ਦੇ ਦੇ ਵਿੱਚ ਚੁਣਿਆ ਗਿਆ ਨੂੰ। ਹਾਂਜੀ, ਵੋਟਾਂ ਨਹੀਂ ਪਈਆਂ, ਸਾਡੇ ਇਲੈਕਸ਼ਨ ਨਹੀਂ ਹੋਈ।
ਕਿੰਨੀ ਕੁ ਉਮਰ ਕਿੰਨੀ ਕੁ ਇਹਨਾਂ ਦੀ?
ਉਮਰ ਇਹਦੀ ਕੋਈ ਪੈਂਤੀ ਕਿਤੇ ਸਾਲ ਹੈ ਹੋਏਗੀ, ਪੈਂਤੀ ਛੱਤੀ ਸਾਲ ਦੀ ਉਮਰ ਹਰਵਿੰਦਰ ਸਿੰਘ ਜੀ।
ਕੀ ਨਾਂ ਕੀ ਉਹਨਾਂ ਦਾ?
ਕੀ ਮੰਗ ਕੀ ਕਰਦੇ ਹੋ ਤੁਸੀਂ?
ਸਾਨੂੰ ਇਨਸਾਫ ਚਾਹੀਦਾ ਸਾਨੂੰ।
ਮੰਗ ਇਹ ਹੈ ਜੀ, ਇੱਕ ਤੇ ਅਸੀਂ ਬੋਲ ਸਕਦੇ ਵਿੱਚ ਇੱਕ ਤੇ ਇਹ ਵੀ ਚਲੋ ਸਾਨੂੰ ਕਹੀਏ ਵੀ ਇਨਸਾਫ ਤੇ ਮਿਲਣਾ ਚਾਹੀਦਾ, ਲੇਕਿਨ ਇਹ ਮਤਲਬ ਜਿਹੜਾ ਇਹ ਗਦਰ ਹੈ, ਬੰਦ ਵੀ ਹੋਣਾ ਚਾਹੀਦਾ ਪੰਜਾਬ ਦੇ ਵਿੱਚ। ਇਸ ਹਿਸਾਬ ਦੇ ਨਾਲ, ਜਿਹੜੇ ਹਿਸਾਬ ਦੇ ਨਾਲ ਹੋਣੇ, ਕੋਈ ਸਮਾਗਮ ਹੀ ਨਹੀਂ ਕਰਨਾ ਚਾਹੀਦਾ ਇਸ ਹਿਸਾਬ ਨਾਲ। ਉੱਤੇ ਜਿੱਥੇ ਦਸ ਬੰਦੇ ਇਕੱਠੇ ਹੋ ਗਏ, ਕੋਈ ਮਤਲਬ ਉੱਥੇ ਖਤਰਾ ਹੀ ਖਤਰਾ ਵਾ, ਕੀ ਗੱਲ ਹੋ ਜਾਣੀ, ਕੀ ਨਹੀਂ ਹੋਣੀ।